ਉਨੱਤੀ ਤਰੀਕ ਨੂੰ ਗੁੜੀਆ ਮੇਰੀ ਗਈ ਆ ਸਕੂਲੇ ਸੱਤ ਵਜੇ ਤੇ ਉਦੋਂ ਬਾਅਦ ਵਾਪਸ ਨਹੀਂ ਆਈ।
ਬਾਅਦ ਇਹਨਾਂ ਨੇ ਪੁਲਿਸ ਥਾਣੇ ਕੰਪਲੇਨ ਲਿਖਾਈ ਹੈ। ਪਹਿਲੇ ਤੇ ਦਸ ਦਿਨ ਉਹਨਾਂ ਨੇ ਕੰਪਲੇਨ ਨਹੀਂ ਲਿਖੀ ਲਿਖੀ ਉਸ ਤੋਂ ਬਾਅਦ ਅਗਰ ਲਿਖਾਈ ਹੈ ਤਾਂ ਉਸ ਤੋਂ ਬਾਅਦ ਉਹਨਾਂ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ।
ਕਿਹੜੇ ਇਲਾਕੇ?
ਸੋਨੀ ਪੁੱਤਰ ਜਸਬੀਰ ਸਿੰਘ ਵੱਲੋਂ ਘਰੋਂ ਭਜਾ ਕੇ ਲੈ ਜਾਣ ਸੰਬੰਧੀ ਦਰਖਾਸਤ ਮਸੂਲ ਹੋਈ ਸੀਗੀ।
ਹਾਂਜੀ, ਸਕੂਲ ਗਈ ਸੀ, ਮੈਚ ਸੀ ਸਾਢੇ ਸੱਤ ਵਜੇ ਕਬੱਡੀ, ਉਹ ਮੈਚ ਕਬੱਡੀ ਮੈਚ ਖੇਡਦੀ ਸੀ ਉਹ, ਤੇ ਮੁੜ ਕੇ ਦੋ ਵਜੇ ਦਾ ਟਾਈਮ ਹੋਇਆ ਤੇ ਉਹ ਘਰ ਨਹੀਂ ਵਾਪਸ ਆਈ ਵੀ।
ਭਾਈ, ਅਸੀਂ ਤੇ ਵਾਰ-ਵਾਰ ਜਾਂਦੇ ਆ, ਕਦੀ ਤੋਂ ਆਂਦਾ ਮੈਨੂੰ ਕਚਹਿਰੀ ਕੰਮ ਹੈ, ਮੈਂ ਕਚਹਿਰੀ ਗਿਆ, ਮੈਂ ਤੁਹਾਨੂੰ ਇਸ ਟਾਈਮ ਮਿਲਦਾ, ਮੈਂ ਉਸ ਟਾਈਮ ਮਿਲਦਾ, ਸਾਨੂੰ ਕੁਛ ਨਹੀਂ ਇਨਸਾਫ ਮਿਲਿਆ।
ਸਾਨੂੰ ਤੇ ਜਿੱਦਣ ਗਏ ਤੇ ਆਂਦੇ ਸੀ ਅਸੀਂ ਵੇਰ ਬੱਲੇ ਵੇਰ ਕੇ ਚੱਲੇ ਆ, ਕਿਸੇ ਨੂੰ ਆਂਦੇ ਸੀ ਵੀ ਅਸੀਂ ਤਰਨ ਤਾਰਨ ਚੱਲੇ। ਸੱਚ ਗੱਲ ਉਹਨਾਂ ਕੋਈ ਵੀ ਨਹੀਂ ਕਿਸੇ ਨੂੰ ਦੱਸੀ ਵੀ।
ਸਾਡੀ ਸੁਸਾਇਟੀ ਔਰਤਾਂ ਲੜਕੀਆਂ ਦੇ ਲਈ ਹਮੇਸ਼ਾ ਖੜੀ ਹੈ ਸੀ। ਜੇਕਰ ਇਸ ਲੜਕੀ ਨੂੰ ਅਗਰ ਇਨਸਾਫ ਨਹੀਂ ਮਿਲਿਆ, ਲੜਕੀ ਵਾਪਿਸ ਨਹੀਂ ਆਈ, ਤੇ ਅਸੀਂ ਧਰਨਾ ਦੇਵਾਂਗੇ ਆਪਣੀ ਸੁਸਾਇਟੀ ਵੱਲੋਂ।
ਜਿਸ ਦੇ ਖਿਲਾਫ ਹਿਊਮਨ ਤੇ ਟੈਕਨੀਕਲ ਸੋਰਸ ਲਾਏ ਗਏ ਆ, ਇਹਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇਗਾ।
ਅਸੀਂ ਤੇ ਇਹੋ ਮੰਗ ਕਰਦੇ ਆ ਕਿ ਸਾਨੂੰ ਇਨਸਾਫ ਦਿਵਾਇਆ ਜਾਵੇ, ਵੱਧ ਤੋਂ ਵੱਧ ਇਹਨਾਂ ਨੂੰ ਸਜ਼ਾ ਦਵਾਈ ਜਾਵੇ ਜਿਹੜੇ ਇਹੋ ਜਿਹੇ ਬੰਦੇ ਪਾਪੀ ਨੇ।
Jan Hetaishi, टीआरपी नहीं, भरोसा आपका।
ਆਪਣਾ ਨਾਮ ਦੱਸੋ, ਕਿੱਥੋਂ ਦੇ ਰਹਿਣ ਵਾਲੇ ਤੇ ਕੀ ਗੱਲ?
ਹਰਦੇਵ ਸਿੰਘ ਨਾਮ ਮੇਰਾ, ਪਿੰਡ ਸਾਰੰਗੜਾ ਜੇ, ਕੱਕੜ ਚੌਂਕੀ, ਲੋਪੋਕੇ ਥਾਣਾ।
ਹਾਂਜੀ। ਹਾਂਜੀ, ਕੀ ਗੱਲ ਹੋਈ ਸਾਰੀ ਦੱਸੋ ਜੀ।
ਇਹ ਉਨੱਤੀ ਤਰੀਕ ਦੀ ਗੱਲ ਆ ਜੀ। ਉਨੱਤੀ ਤਰੀਕ ਨੂੰ ਗੁੜੀਆ ਮੇਰੀ ਗਈ ਆ ਸਕੂਲੇ ਸੱਤ ਵਜੇ ਤੇ ਉਦੋਂ ਬਾਅਦ ਵਾਪਸ ਨਹੀਂ ਆਈ।
ਹਾਂ।
ਤੇ ਜਿਸ ਦਿਨ ਸਾਡੀ ਗੁੜੀਆ ਗਈ ਆ, ਗਾਇਬ ਹੋਈ ਆ, ਉਸ ਦਿਨ ਹੀ ਲਾਗੇ ਸਾਡੇ ਸਾਲ ਇੱਕ ਤੋਂ ਗੁਆਂਢੀ ਰਹਿ ਰਹੇ ਸੀ ਤੇ ਉਸ ਦਿਨ ਹੀ ਉਹਨਾਂ ਸਮਾਨ ਆਪਣਾ ਸਮੇਟਿਆ ਤੇ ਚਲੇ ਗਏ।
ਮਤਲਬ ਤੁਹਾਨੂੰ ਉਹਨਾਂ ਤੇ ਸ਼ੱਕ ਆ ਪੂਰਾ ਪੂਰਾ ਵੀ?
ਹਾਂਜੀ, ਸ਼ੱਕ ਹੈ ਜੀ, ਕਿਉਂਕਿ ਉਦੋਂ ਹੀ ਫੋਨ ਬੰਦ ਉਹਨਾਂ ਕਰਤੇ ਆ, ਨੰਬਰ ਉਹਨਾਂ ਦੇ ਸਾਡੇ ਕੋਲ ਹੈਗੇ ਸੀ, ਉਹਨਾਂ ਫੋਨ ਬੰਦ ਕਰਤੇ ਆ।
ਅੱਛਾ। ਪੁਲਿਸ ਨੂੰ ਕੋਈ ਰਿਪੋਰਟ ਦਿੱਤੀ ਇਸ ਮਾਮਲੇ?
ਹਾਂਜੀ, ਪੁਲਿਸ ਨੂੰ ਰਿਪੋਰਟ ਦਿੱਤੀ, ਪੁਲਿਸ ਨੇ ਕੋਈ ਅਜੇ ਤੱਕ ਮਹੀਨਾ ਹੋ ਗਿਆ ਜੇ ਗੇੜੇ ਮਾਰ ਕੇ ਆਈਦਾ, ਕੋਈ ਅਜੇ ਤੱਕ ਮੂੰਹ ਸਿਰ ਨਹੀਂ ਜੇ ਲੱਭਦਾ।
ਕੀ ਕਹਿੰਦਾ ਪੁਲਿਸ ਵਾਲੇ ਵੀ, ਕੀ ਕਹਿੰਦੇ?
ਜਦੋਂ ਜਾਈਦਾ ਕਈ ਚੌਂਕੀ ਇੰਚਾਰਜ ਚੌਂਕੀ ਨਹੀਂ ਹੁੰਦਾ ਜੀ, ਫਿਰ ਤੁਰ ਕੇ ਫਿਰ ਆ ਜਾਈਦਾ, ਕਦੀ ਉਹ ਮਿਲਦਾ ਨਹੀਂ ਆ, ਕਦੀ ਉਹ ਫੋਨ ਬੰਦ ਆਉਂਦਾ, ਫੋਨ ਚੁੱਕਦਾ ਹੀ ਨਹੀਂ ਆ। ਅਸੀਂ ਤੇ
ਕੀ ਕਹਿੰਦਾ ਕਿ ਪ੍ਰਸ਼ਾਸਨ ਤੁਹਾਨੂੰ ਕੀ ਕਹਿੰਦਾ? ਤੁਸੀਂ ਵਾਰ-ਵਾਰ ਜਾਂਦੇ ਥਾਣੇ, ਕੀ ਕਹਿੰਦੇ ਜੀ?
ਭਾਈ ਅਸੀਂ ਤੇ ਵਾਰ-ਵਾਰ ਜਾਂਦੇ ਹਾਂ, ਕਦੀ ਤੋਂ ਆਂਦਾ ਮੈਨੂੰ ਕਚਹਿਰੀ ਕੰਮ ਹੈ, ਮੈਂ ਕਚਹਿਰੀ ਗਿਆ, ਮੈਂ ਤੁਹਾਨੂੰ ਇਸ ਟਾਈਮ ਮਿਲਦਾ, ਮੈਂ ਉਸ ਟਾਈਮ ਮਿਲਦਾ, ਸਾਨੂੰ ਕੁਛ ਨਹੀਂ ਇਨਸਾਫ ਮਿਲਿਆ।
ਕੀ ਸਮਝ ਤੁਹਾਨੂੰ ਖੱਜਲ ਖਰਾਬੀ ਕੀਤੀ ਜਾਂਦੀ ਪ੍ਰਸ਼ਾਸਨ ਵੱਲੋਂ?
ਹਾਂਜੀ,
ਕਿ
ਲੇਕਿਨ ਭਗਵੰਤ ਮਾਨ ਸਰਕਾਰ ਤੇ ਕਹਿ ਰਹੀ ਹੈ ਵੀ ਇਹ ਔਰਤਾਂ ਵਾਸਤੇ ਬੜੇ ਵਧੀਆ ਕਾਨੂੰਨ ਬਣਾਏ ਗਏ ਨੇ।
ਕੋਈ ਭਾਈ ਕੋਈ ਕਾਨੂੰਨ ਨਹੀਂ ਹੈਗਾ। ਅਸੀਂ ਤਾਂ ਖੱਜਲ ਮਹੀਨਾ ਹੋ ਗਿਆ ਖੱਜਲ ਹੁੰਦਿਆਂ ਨੂੰ।
ਸਰਕਾਰ ਕੋ ਕੀ ਮੰਗ ਕਰਦੇ ਆ ਜੀ ਪ੍ਰਸ਼ਾਸਨ?
ਅਸੀਂ ਸਰਕਾਰ ਕੋਲ ਇਹੋ ਮੰਗ ਕਰਦਾ ਵੀ ਸਾਨੂੰ ਇਨਸਾਫ ਦਿੱਤਾ ਜਾਵੇ, ਇਹਨਾਂ ਨੂੰ ਬਣਦੀ ਤੋਂ ਬਣਦੀ ਕੜੀ ਸਜ਼ਾ ਦਿੱਤੀ ਜਾਵੇ ਜਿਹੜੇ ਠੱਗ ਆ। ਅਸੀਂ ਨੱਥੂਪੁਰ ਇਹਦਾ ਸਾਨੂੰ ਐਡਰੈਸ ਮਿਲਿਆ, ਅਸੀਂ ਉੱਥੇ ਨੱਥੂਪੁਰ 'ਤੇ ਵੀ ਗਏ ਹਾਂ, ਉੱਥੋਂ ਵੀ ਇਹ ਕੋਈ ਫਰੋਡ ਕਰਕੇ ਭੱਜੇ ਆ।
ਤੁਸੀਂ ਪ੍ਰਸ਼ਾਸਨ ਨੂੰ ਸਾਰਾ ਦੱਸਿਆ ਕਿ ਇਹਨਾਂ ਦਾ ਪ੍ਰੂਫ ਜਿੱਥੇ ਤੱਕ ਠੱਗ ਜੋ ਵੀ ਸਾਰਾ ਕੁਝ ਦੱਸਿਆ ਪ੍ਰਸ਼ਾਸਨ ਨੂੰ?
ਹਾਂਜੀ, ਸਭ ਕੁਛ ਲਿਖਾਇਆ ਜੀ।
ਤੁਹਾਨੂੰ ਇਸ ਤਰ੍ਹਾਂ ਦੀ ਕੋਈ ਸ਼ੰਕਾ ਤਾਂ ਨਹੀਂ ਹੈਗੀ ਤੁਹਾਡੀ ਕੁੜੀ ਨਾਲ ਕੁਝ ਗਲਤ ਹੋਇਆ ਹੋਵੇਗਾ?
ਇਹ ਤਾਂ ਮਾਲਕ ਹੀ ਜਾਣਦਾ ਜੀ। ਕੁੜੀਆਂ ਤੇ ਜਦੋਂ ਚਲੇ ਗਈ ਘਰੋਂ ਸਾਨੂੰ ਤੇ।
ਜਿਸ ਪਿੰਡ ਦੇ ਵਿੱਚ ਤੁਸੀਂ ਗਏ, ਉੱਥੋਂ ਦਾ ਜਿਹੜਾ ਸੀਨੀਅਰ ਬੰਦੇ ਸੀ, ਜਿੱਦਾਂ ਸਰਪੰਚ ਵਗੈਰਾ, ਉਹਨਾਂ ਨੇ ਕੀ ਕਿਹਾ?
ਹਾਂਜੀ, ਸਰਪੰਚ ਸਾਹਿਬ ਨੇ ਇਹੋ ਕਿਹਾ ਕਿ ਇੱਥੋਂ ਵੀ ਠੱਗੀ ਮਾਰ ਕੇ ਨਿਕਲੇ ਆ। ਨੱਥੂਪੁਰ ਪਿੰਡ ਆ, ਤਰਨ ਤਾਰਨ ਲਾਗੇ।
ਉੱਥੇ ਗਏ ਅਸੀਂ, ਉੱਥੋਂ ਵੀ ਸਾਨੂੰ ਇਹੋ ਪ੍ਰੂਫ ਮਿਲਿਆ ਵੀ।
ਇਹ ਗੱਲ ਥਾਣੇ ਵਾਲਿਆਂ ਨੂੰ ਦੱਸੀ ਤੁਸੀਂ?
ਹਾਂਜੀ।
ਉਹਨਾਂ ਨੇ ਕੀ ਕਿਹਾ?
ਉਹਨਾਂ ਨੇ ਕਿਹਾ ਵੀ ਕਾਰਵਾਈ ਕਰਾਂਗੇ, ਅੱਜ ਕਰਦੇ ਹਾਂ, ਟਰੇਸ ਲਾਉਣੇ ਆ ਫੋਨ ਉਹਨਾਂ ਦੇ, ਅਸੀਂ ਇਸ ਤਰ੍ਹਾਂ ਕਰਦੇ ਹਾਂ। ਜਦੋਂ ਜਾਈਦਾ ਸਾਨੂੰ ਇਹੋ ਲੱਲੇ ਪੱਤੇ ਲਾ ਕੇ।
ਮੈਂ ਤੁਹਾਨੂੰ ਖੱਜਲ ਖਰਾਬ ਪ੍ਰਸ਼ਾ- ਪੁਲਿਸ ਪ੍ਰਸ਼ਾਸਨ ਖੱਜਲ ਖਰਾਬੀ ਕੀਤੀ ਜਾ ਰਹੀ ਤੁਹਾਨੂੰ।
ਹਾਂਜੀ, ਖੱਜਲ ਖਰਾਬੀ ਕੀਤੀ। ਫਿਰ ਐਸ ਐਚ ਓ ਕੋਲ।
ਨੱਥੂਪੁਰ ਪਿੰਡ 'ਚ ਕਦੋਂ ਤੋਂ ਰਹਿ ਰਹੇ ਸੀ ਉਹ?
ਉਹ ਉੱਥੇ ਪੰਜ ਸਾਲ ਭਾਜੀ ਰਹੇ ਜੇ।
ਪੰਜ ਸਾਲ।
ਹਾਂਜੀ।
ਤੇ ਉੱਥੋਂ ਕਿਸੇ ਦਾ ਐਡਰੈਸ, ਉਹਨਾਂ ਦੀ ਬੇਟੀ ਜਾਂ ਕਿਸੇ ਦਾ ਕੋਈ ਐਡਰੈਸ ਰਿਸ਼ਤੇਦਾਰਾਂ ਦਾ?
ਨਾ ਭਾਜੀ, ਸਾਨੂੰ ਕਿਸੇ ਦਾ ਐਡਰੈਸ ਨਹੀਂ ਜੇ ਮਿਲਿਆ। ਫਿਰ ਐਸ ਐਚ ਓ ਸਾਹਿਬ ਕੋਲ ਵੀ ਗਏ ਆ, ਜਿੱਦਣ ਪਹਿਲੇ ਦਿਨ ਹੀ ਆ ਕੇ ਉਹ ਬੈਠੇ ਆ, ਡਿਊਟੀ ਕੀਤੀ ਆ, ਉੱਦਣ ਅਸੀਂ ਗਏ ਉੱਥੇ ਐਸ ਐਚ ਓ ਸਾਹਿਬ ਕੋਲ।
ਆਈਡੀ ਭੇਜੋ ਮੇਰੇ
ਫਿਰ ਐਮ ਐਲ ਏ ਮਨਿਆਦੀਆ ਸਾਹਿਬ ਦਾ ਵੀ ਫੋਨ ਕਰਾਇਆ, ਸਾਡੀ ਕੋਈ ਸੁਣਵਾਈ ਨਹੀਂ ਹੋਈ।
ਕੀ ਮੰਗ ਕੀ ਹੁਣ ਕਰਦੇ ਹੋ ਆਪਣਾ ਪੁਲਿਸ ਪ੍ਰਸ਼ਾਸਨ ਤੋਂ ਜਾਂ ਮੌਜੂਦਾ ਸਰਕਾਰ ਤੋਂ?
ਅਸੀਂ ਤਾਂ ਇਹੋ ਮੰਗ ਕਰਦੇ ਆ ਕਿ ਸਾਨੂੰ ਇਨਸਾਫ ਦਿਵਾਇਆ ਜਾਵੇ, ਵੱਧ ਤੋਂ ਵੱਧ ਇਹਨਾਂ ਨੂੰ ਸਜ਼ਾ ਦਵਾਈ ਜਾਵੇ ਜਿਹੜੇ ਇਹੋ ਜਿਹੇ ਬੰਦੇ ਪਾਪੀ ਨੇ।
ਤੇ ਲੜਕੀ ਦਾ ਤੁਹਾਨੂੰ ਕੋਈ ਫੋਨ ਵਗੈਰਾ ਕੋਈ ਨਹੀਂ ਆਇਆ ਕਿ ਪਤਾ ਕੀ ਕੋਈ ਫੋਨ ਨਹੀਂ ਆਇਆ?
ਨਾ ਜੀ, ਸਾਨੂੰ ਨਹੀਂ ਕੋਈ ਫੋਨ। ਨਾ ਜੀ।
ਕੋਈ ਪਤਾ ਲੱਗਾ ਹੋਰ ਵੀ ਕੋਈ ਉਹ ਉਹਨਾਂ ਨੇ ਜਾਂ ਕਿਤੇ ਦੂਰ ਚਲ ਗਏ ਨੇ ਜਾਂ ਕੋਈ ਵਿਆਹ ਦਾ ਕੋਈ ਇਦਾਂ ਦਾ ਕੋਈ ਸਬੂਤ ਹੈ?
ਪਤਾ ਨਹੀਂ ਜੀ, ਹੁਣ ਚਲੇ ਗਏ ਜਦੋਂ ਸਾਨੂੰ ਇਸ ਗੱਲ ਦਾ ਪਤਾ ਨਹੀਂ, ਨਾ ਸਾਡੇ ਦਿਲ 'ਚ ਇਹੋ ਜਿਹੀ ਕੋਈ ਗੱਲ ਹੀ।
ਜਾਂ ਲੜਕੀ ਦੀ ਕੋਈ ਸਹੇਲੀ ਦਾ ਜਾਂ ਕੋਈ ਕਿਸੇ ਦਾ ਪਤਾ ਲੱਗੇ ਜਾਂ ਕੁਝ ਪਤਾ ਲੱਗੇ, ਜਾਂ ਲੜਕੀ ਨੇ ਕਿਸੇ ਨੂੰ ਕੁਝ ਦੱਸਿਆ ਹੋਵੇ ਜਾਂ ਕੋਈ
ਨਾ ਜੀ ਨਾ। ਨਾ ਘਰ 'ਚ ਤਾਂ ਕੋਈ ਗੱਲ ਨਹੀਂ ਕੀਤੀ।
ਕੋਈ ਸਹੇਲੀ ਨੇ ਜਾਂ ਕਿਸੇ ਨਾਲ ਕੋਈ ਗੱਲਬਾਤ ਕੀਤੀ ਹੋਵੇ ਜਾਂ ਕੋਈ।
ਨਾ ਜੀ।
ਕਰੀਬ ਇੱਕ ਸਾਲ ਤੋਂ ਰਹਿ ਰਹੇ ਸੀ, ਉਹਨਾਂ ਦੇ ਘਰ ਕੋਈ ਉਹਨਾਂ ਦਾ ਰਿਸ਼ਤੇਦਾਰ, ਕੋਈ ਬੇਟੀ ਜਾਂ ਕੋਈ ਕੋਈ ਤੇ ਆਂਦਾ ਹੋਏਗਾ।
ਇੱਕੋ ਗੁੱਡੀ ਆਉਂਦੀ ਸੀ ਭਾਜੀ, ਅਸੀਂ ਆਪਣੇ ਕੰਮ ਨਾਲ ਮਤਲਬ ਰੱਖਦੇ ਹਾਂ ਅਤੇ ਨਾ ਆਪਾਂ ਤਾਂ ਸਹੀ ਗੱਲ ਪੁੱਛਦੇ, ਆਪਣੇ ਕੰਮ ਨਾਲ ਮਤਲਬ ਰੱਖੀਦਾ ਵੀ ਅੱਜ ਕੱਲ੍ਹ ਦੁਨੀਆ ਹੋਰ ਤਰ੍ਹਾਂ ਦੀ ਆ। ਘਰੇ ਆਈਦਾ ਅਤੇ ਕੰਮ 'ਤੇ ਚੱਲ ਜਾਈਦਾ ਸ਼ਾਮਾਂ ਨੂੰ, ਸਵੇਰੇ ਸੱਤ ਵਜੇ ਨਿਕਲ ਜਾਈਦਾ, ਸ਼ਾਮਾਂ ਨੂੰ ਸੱਤ ਵਜੇ ਆਈਦਾ।
ਜੋ ਕੁੜੀ ਉਹਨਾਂ ਦੇ ਘਰ ਆਉਂਦੀ ਸੀ, ਉਹਦਾ ਉਹਨਾਂ ਨਾਲ ਰਿਸ਼ਤਾ ਕੀ ਸੀ?
ਕੋਈ ਕੋਈ ਰਿਸ਼ਤਾ ਨਹੀਂ। ਇਸ ਤਰ੍ਹਾਂ ਵੀ ਕਦੀ ਆਖਣਾ ਸਾਡਾ ਦੁੱਧ ਲੈ ਆਓ, ਸਾਡਾ ਇਸ ਤਰ੍ਹਾਂ ਕਰ ਦਿਓ, ਆਖੇ ਵੇਖੇ ਲਾ ਲੈਂਦੇ ਸੀ, ਛੋਟੀ ਬੱਚੀ।
ਬੱਚਿਆਂ ਵਾਂਗੂ ਆਖੇ ਲਾ ਲੈਂਦੇ ਸੀ ਨਾ।
ਚਲੋ ਠੀਕ। ਕੀ ਸਰ ਤੁਹਾਡਾ ਨਾਮ?
ਮੈਂ ਬਲਜੀਤ ਕੌਰ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ?
ਕੀ ਗੱਲ ਹੋਈ ਹੈ ਜੀ ਸਾਰੀ, ਤੁਸੀਂ ਥੋੜਾ ਦੱਸੋ।
ਮੈਂ ਬਲਜੀਤ ਕੌਰ ਆ, ਪਿੰਡ ਸਾਡਾ ਸਾਰੰਗੜਾ ਵਾ। ਏਦਾਂ ਮੇਰੀ ਬੇਟੀ ਪੰਦਰਾਂ ਸਾਲਾਂ ਦੀ ਸੀ, ਸੱਤ ਵਜੇ ਘਰੋਂ ਗਈ ਸੀ।
ਕਿੰਨੀ ਤਰੀਕ ਨੂੰ?
ਉਨੱਤੀ ਤਰੀਕ ਨੂੰ।
ਅੱਛਾ ਜੀ, ਉਨੱਤੀ ਜੁਲਾਈ।
ਕਿੱਥੇ ਗਈ, ਸਕੂਲ ਗਈ ਜੀ?
ਤੇ ਉਹ ਘਰ ਵਾਪਸ, ਹਾਂਜੀ, ਸਕੂਲ ਗਈ ਸੀ, ਮੈਚ ਸੀ ਸਾਢੇ ਸੱਤ ਵਜੇ ਕਬੱਡੀ, ਉਹ ਮੈਚ ਕਬੱਡੀ ਮੈਚ ਖੇਡਦੀ ਸੀ ਉਹ। ਤੇ ਮੁੜ ਕੇ ਦੋ ਵਜੇ ਦਾ ਟਾਈਮ ਹੋਇਆ ਤੇ ਉਹ ਘਰ ਨਹੀਂ ਵਾਪਸ ਆਈ ਵੀ।
ਤੁਹਾਨੂੰ ਕਿਤੇ ਸ਼ੱਕ ਵਗੈਰਾ?
ਕੀ ਸ਼ੱਕ ਹੈਗਾ ਕਿਤੇ?
ਹਾਂਜੀ, ਸ਼ੱਕ ਹੈਗਾ ਸਾਨੂੰ ਗੁਆਂਢ, ਉੱਦਣ ਹੀ ਉਹ ਗਏ ਆ ਘਰੋਂ। ਸਮਾ ਹਾਂਜੀ, ਦਿੱਤੀ ਸੀ ਤੇ ਉਹਨਾਂ ਨੇ ਕੋਈ ਸਾਡੀ ਸੁਣਵਾਈ ਨਹੀਂ ਕੀਤੀ, ਕੋਈ ਨਹੀਂ ਉਹ ਸੁਣਦੇ ਗਿਣਦੇ ਸਾਡੀ ਕੋਈ
ਉਸ ਤੋਂ ਬਾਅਦ ਕੋਈ ਪੁਲਿਸ ਨੂੰ ਇਤਲਾਹ ਤੁਹਾਡੇ ਵੱਲੋਂ ਕੀਤੀ ਗਈ?
ਇਹ ਕਿਹੜਾ ਥਾਣਾ ਵਾ ਤੇ ਕਿਹੜੀ ਚੌਂਕੀ?
ਗੱਲ। ਚੌਂਕੀ ਹੈਗੀ ਆ ਕੱਕੜੀ ਤੇ ਥਾਣਾ ਹੈਗਾ ਜੋ ਲੋਪੋਕੇ।
ਕੀ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ?
ਮੰਗ ਅਸੀਂ ਇਹੋ ਕਰਦੇ ਵੀ ਵੱਧ ਤੋਂ ਵੱਧ ਵੀ ਇਹ ਸਾਨੂੰ ਬੰਦੇ ਮਿਲ ਜਾਣ ਤੇ ਅਸੀਂ ਸਜ਼ਾ ਦਿਵਾਉਣਾ ਚਾਹੁੰਦੇ ਹਾਂ।
ਜਦੋਂ ਪ੍ਰਸ਼ਾਸਨ ਕੋਲ ਜਾਂਦੇ, ਪ੍ਰਸ਼ਾਸਨ ਤੁਹਾਨੂੰ ਕੀ ਕਹਿੰਦਾ ਸਰ?
ਹਾਂਜੀ।
ਜਦੋਂ ਪਰ- ਪੁਲਿਸ
ਕੀ ਕਿਹਾ ਤੁਹਾਨੂੰ ਪੁਲਿਸ ਜੇ ਤੁਸੀਂ ਥਾਣੇ ਗਏ ਹੋ?
ਪੁਲਿਸ ਕੋਲ ਜੋ ਜਾਂਦੇ ਹੋ ਕੀ ਕਹਿੰਦੇ?
ਪੁਲ ਪੁਲਿਸ ਇਹੋ ਆਖ ਦਿੰਦੇ ਰੋਜ਼ ਕਿ ਤਿੰਨ ਤਿੰਨ ਚਾਰ ਚਾਰ ਗੇੜੇ ਮਾਰੀਦੇ ਆ, ਕੋਈ ਨਹੀਂ ਉਹ ਸਾਨੂੰ ਵੀ ਗੱਲ ਮੰਨਦਾ ਸਾਡੇ, ਕੋਈ ਵੀ ਨਹੀਂ ਸੁਣਦਾ ਵੀ।
ਤੇ ਪੁਲਿਸ ਨੂੰ ਦੱਸਿਆ ਜਿਹਦੇ ਤੇ ਤੁਹਾਨੂੰ ਸ਼ੱਕ ਹੈਗਾ? ਤੁਸੀਂ ਪੁਲਿਸ ਨੂੰ ਦੱਸਿਆ ਕਿ ਉਹਨਾਂ ਦੇ ਸ਼ੱਕ ਹੈ?
ਹਾਂਜੀ, ਅਸੀਂ ਸਾਰੀ ਗੱਲ ਕੀਤੀ ਸੀ ਉਹਨਾਂ ਨੂੰ, ਸਾਰੀ ਡਿਟੇਲ ਕੱਢ ਕੇ ਦੱਸੀ ਵੀ ਇੱਦਾਂ ਇੱਦਾਂ ਸਾਨੂੰ ਸ਼ੱਕ।
ਉਹ ਕਿਰਾਏ ਤੇ ਰਹਿੰਦੇ ਸੀ ਉੱਥੇ?
ਹਾਂਜੀ, ਉਹ ਕਿਰਾਏ 'ਤੇ ਰਹਿੰਦੇ ਸੀ।
ਉਹਨਾਂ ਦਾ ਕੋਈ ਅਤਾ ਪਤਾ?
ਅਤਾ ਪਤਾ ਸਾਨੂੰ ਨਹੀਂ ਕੋਈ ਵੀ, ਉਹਨਾਂ ਕਦੀ ਕੁਛ ਸੱਚ ਨਹੀਂ ਦੱਸਿਆ ਵੀ ਕਿੱਥੋਂ ਦੇ ਅਸੀਂ ਰਹਿਣ ਵਾਲੇ ਆ, ਕਿੱਥੇ ਅਸੀਂ ਜਾਣਾ।
ਜਿਨ੍ਹਾਂ ਨੇ ਉਹਨਾਂ ਨੂੰ ਘਰ ਕਿਰਾਏ ਤੇ ਦਿੱਤਾ ਸੀ, ਉਹਨਾਂ ਦੇ ਕੋਲ ਉਹਨਾਂ ਦਾ ਕੋਈ ਪ੍ਰੂਫ ਨਹੀਂ ਹੈਗਾ?
ਨਹੀਂ, ਉਹਨਾਂ ਦੇ ਕੋਲ ਵੀ ਕੋਈ ਪ੍ਰੂਫ ਨਹੀਂ ਹੈਗਾ ਉਹਨਾਂ ਕੋਲ।
ਸਾਨੂੰ ਤੇ ਜਿੱਦਣ ਗਏ ਤੇ ਆਂਦੇ ਸੀ ਅਸੀਂ ਵੇਰ ਬੱਲੇ ਵੇਰ ਕੇ ਚੱਲੇ ਆ। ਕਿਸੇ ਨੂੰ ਆਂਦੇ ਸੀ ਵੀ ਅਸੀਂ ਤਰਨ ਤਾਰਨ ਚੱਲੇ। ਸੱਚ ਗੱਲ ਉਹਨਾਂ ਕੋਈ ਵੀ ਨਹੀਂ ਕਿਸੇ ਨੂੰ ਦੱਸੀ ਵੀ।
ਕੋ- ਜਿਹੜੀ ਲੜਕੀ ਸੀ ਕੋਈ, ਉਹਨਾਂ ਤੇ ਤੁਹਾਨੂੰ ਕੋਈ ਮਾੜਾ ਮੋਟਾ ਪਹਿਲੇ ਸ਼ੱਕ ਸੀ ਕਿ ਕੋਈ ਗੱਲਬਾਤ ਹੁੰਦੀ ਸੀ ਜਾਂ ਕੋਈ?
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲਬਾਤ ਨਹੀਂ, ਸਾਨੂੰ ਕੋਈ ਡਾਊਟ ਨਹੀਂ ਬੇਟੇ ਤੇ ਕੋਈ ਨਹੀਂ ਇਹੋ ਜਿਹਾ।
ਤੁਹਾਨੂੰ ਇਹ ਸ਼ੱਕ ਕਿਉਂ ਹੈ ਵੀ ਉਹਦੇ ਉਹਨਾਂ ਦੇ ਨਾਲ ਹੀ ਜਾਂ ਉਹਨਾਂ ਨੇ ਹੀ ਤੁਹਾਡੀ ਕੁੜੀ ਨੂੰ ਖੜਿਆ?
ਸਾਨੂੰ ਸ਼ੱਕ ਹੋਇਆ ਵੀ ਕਿ ਜਦੋਂ ਅਸੀਂ ਦੋ ਵਜੇ ਇਹ ਇਹਦੇ ਪਾਪਾ ਗਏ ਲੈਣ, ਦੋ ਦੋ ਵੱਜ ਕੇ ਅੱਠ ਮਿੰਟ ਹੋ ਗਏ, ਲੇਟ ਹੋ ਗਈ ਦੋ ਚਾਰ ਮਿੰਟ। ਇਹ ਮੁੜ ਕੇ ਸਕੂਲ ਗਏ, ਉੱਥੇ ਕੋਈ ਨਹੀਂ ਹੈਗਾ। ਸਾਨੂੰ ਜਦੋਂ ਮੁੜ ਕੇ ਫਿਰ ਸ਼ੱਕ ਤਾਂ ਹੋਇਆ, ਦੋ ਵੱਜ ਕੇ ਵੀਹਾਂ ਮਿੰਟਾਂ 'ਤੇ ਉਹਨਾਂ ਨੂੰ ਇਹ ਫੋਨ ਨੰਬਰ ਲਏ ਸੀ ਉਹਨਾਂ ਗੁਆਂਢੀਆਂ ਦੇ ਅਸੀਂ, ਅਤੇ ਅਸੀਂ ਦੋ ਵੱਜ ਕੇ ਵੀਹਾਂ ਮਿੰਟਾਂ 'ਤੇ ਉਹਨਾਂ ਨੂੰ ਫੋਨ ਕੀਤਾ ਤੇ ਉਹਨਾਂ ਦੇ ਤਿੰਨੇ ਫੋਨ ਬੰਦ ਆਉਣ ਡਏ ਸੀ ਉਹਨਾਂ ਦੇ। ਸਾਨੂੰ ਤਾਂ ਸ਼ੱਕ ਹੋਇਆ। ਫਿਰ ਬੱਚਿਆਂ ਦੇ ਕੋਲੋਂ ਵੀ ਸਾਨੂੰ ਪਤਾ ਲੱਗਾ ਕਿ ਇਹ ਉਹਨਾਂ ਦੇ ਨਾਲ ਆਂਦੀ ਹੁੰਦੀ ਸੀ ਮੈਂ ਜਾਣਾ ਵਾ।
ਕਿੰਨੀ ਦੇਰ ਤੋਂ ਉਹ ਉੱਥੇ ਰਹਿੰਦੇ ਪਏ ਸੀ ਤੇ ਤੁਸੀਂ ਕਿੰਨੀ ਦੇਰ ਤੋਂ ਉੱਥੇ ਰਹਿੰਦੇ ਪਏ?
ਉੱਥੋਂ ਅਸੀਂ ਤੇ ਉੱਥੇ ਰਹਿਣ ਵਾਲੇ, ਉੱਥੋਂ ਦੇ ਹੀ ਰਹਿਣ ਵਾਲੇ ਹਾਂ।
ਉਹ ਜਿਹੜੇ ਕਿਰਾਏਦਾਰ ਸੀ, ਉਹ ਕਦੋਂ ਦੇ
ਉਹਦਾ ਦੂਜਾ ਪਰਿਵਾਰ ਸੀ।
ਉਹ ਇੱਕ ਸਾਲ ਤੋਂ ਰਹਿਣ ਡਏ ਸੀ।
ਰਹਿ ਰਹੇ? ਠੀਕ ਹੈ।
ਤੇ ਜਿਹੜਾ ਉਹ ਆਪਣਾ ਜਿਹੜਾ ਲੜਕਾ ਸੀ ਜਿਹਦੇ ਨਾਲ ਤੁਹਾਨੂੰ ਸ਼ੱਕ ਪੈਂਦਾ, ਉਹ ਵਿਆਹ ਸੀ ਕਿ ਕੁਆਰਾ ਸੀ ਉਹ?
ਨਹੀਂ, ਪਹਿਲਾਂ ਸਾਨੂੰ ਤਾਂ ਹੁਣ ਜੇ ਪਤਾ ਲੱਗਾ ਕਿ ਉਹ ਵਿਆਹਿਆ ਵੀ ਸੀ। ਸਾਨੂੰ ਨਹੀਂ ਕਦੀ ਉਹਨਾਂ ਨੇ ਦੱਸਿਆ ਕਿ ਬੇਟਾ ਮੇਰਾ ਵਿਆਹਿਆ ਵਾ।
ਤੁਹਾਨੂੰ
ਕਿੰਨੀ ਕੁ ਉਮਰ ਹੋ ਸਕਦੀ ਉਹਦੀ?
ਉਹਦੀ ਤੀਹ ਕੁ ਸਾਲ ਹੈਗੀ ਉਮਰ।
ਅੱਛਾ, ਤੁਹਾਨੂੰ ਸ਼ੱਕ ਹੈ ਕਿ ਤੁਹਾਡੀ ਲੜਕੀ ਉਹ ਨੇ ਉਹਨਾਂ ਨੂੰ ਲੈ ਕੇ ਗਏ?
ਤੁਹਾਨੂੰ
ਸਾਨੂੰ ਪੱਕਾ ਸ਼ੱਕ ਵਾ ਵੀ ਉਹਨਾਂ ਨੇ ਹੀ ਖੜੀ ਆ।
ਵਰਗਲਾ ਕੇ ਖੜਿਆ ਲੱਗਦਾ ਤੁਹਾਨੂੰ ਇਸ ਤਰ੍ਹਾਂ ਦਾ ਲੱਗ ਚਲੋ, ਫਾਦਰ ਦੀ ਗੱਲ।
ਸਾਨੂੰ ਮਗਰ ਲਾ ਕੇ ਲੈ ਗਏ ਆ ਉਹ।
ਆਪਣਾ ਨਾਮ ਦੱਸ ਕੇ, ਆਪਣੀ ਸੰਸਥਾ ਦਾ ਨਾਮ ਦੱਸ ਕੇ, ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ ਹੈ ਉਹਦੇ ਬਾਰੇ ਦੱਸੋ।
ਜੀ, ਮੈਂ ਸਪਨਾ ਮਹਿਰਾ, President, Muskan Women Welfare Society। ਅੱਜ ਦੀ ਇਹ ਪ੍ਰੈਸ ਕਾਨਫਰੰਸ ਇਸ ਲਈ ਬੁਲਾਈ ਗਈ ਕਿਉਂਕਿ ਇੱਕ ਪੰਦਰਾਂ ਸਾਲ ਦੀ ਲੜਕੀ, ਨਾਬਾਲਿਗ ਲੜਕੀ, ਜੋ ਕਿ ਉਹਨਾਂ ਦੇ ਫਾਦਰ ਹਰਦੇਵ ਸਿੰਘ ਪਿੰਡ ਸਾਰਾਗੜਾ ਤੋਂ ਨੇ। ਸੋ ਉਹਨਾਂ ਨੇ ਸਾਨੂੰ ਦੱਸਿਆ ਕਿ ਇਸ ਤਰ੍ਹਾਂ ਇਸ ਤਰ੍ਹਾਂ ਲੜਕੀ ਸਕੂਲ ਗਈ ਹੈ ਪੰ ਉਨੱਤੀ ਜੁਲਾਈ ਨੂੰ, ਇੱਕ ਮਹੀਨਾ ਹੋ ਚੱਲਾ, ਪਰ ਘਰ ਵਾਪਿਸ ਨਹੀਂ ਮੁੜੀ। ਉਸ ਤੋਂ ਬਾਅਦ ਇਹਨਾਂ ਨੇ ਪੁਲਿਸ ਥਾਣੇ ਕੰਪਲੇਨ ਲਿਖਾਈ ਹੈ। ਪਹਿਲੇ ਤਾਂ ਦਸ ਦਿਨ ਉਹਨਾਂ ਨੇ ਕੰਪਲੇਨ ਨਹੀਂ ਲਿਖੀ ਲਿਖੀ ਉਸ ਤੋਂ ਬਾਅਦ ਅਗਰ ਲਿਖਾਈ ਹੈ ਤਾਂ ਉਸ ਤੋਂ ਬਾਅਦ ਉਹਨਾਂ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ।
ਕਿਹੜੇ ਇਲਾਕੇ ਦਾ ਮਸਲਾ ਜੀ ਇਹ ਜਿਹੜਾ?
ਜੀ, ਇਹ ਪਿੰਡ ਸਾਰਾਗੜਾ ਹੈਗਾ, ਚੌਂਕੀ ਕੱਕੜ ਹੈ, ਲੋਪੋਕੇ ਥਾਣਾ ਪੈਂਦਾ ਜੀ।
ਕੀ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਇਹੀ ਹੈ ਕਿ ਇਹਨਾਂ ਨੂੰ ਆਪਣੀ ਬੇਟੀ ਚਾਹੀਦੀ ਹੈ। ਹੋਰ ਦੱਸੋ, ਮਾਂ ਪਿਓ ਰੋ ਰਹੇ ਨੇ ਕਿ ਸਾਡੀ ਬੇਟੀ ਦਾ ਕੋਈ ਅਤਾ ਪਤਾ ਨਹੀਂ ਹੈ। ਸੋ ਇਹਨਾਂ ਨੂੰ ਥੋੜ੍ਹਾ ਸ਼ੱਕ ਵੀ ਹੈ, ਉਹ ਤੁਸੀਂ ਇਹਨਾਂ ਕੋਲ ਪੁੱਛ ਸਕਦੇ ਹੋ ਕਿਸ ਕਿਸ ਜਗ੍ਹਾ 'ਤੇ ਇਹਨਾਂ ਨੂੰ ਹੈਗਾ ਹੈ ਨਾ, ਇਹ ਤੁਹਾਨੂੰ ਖੁਦ ਦੱਸ ਦੇਣਗੇ।
ਠੀਕ ਹੈ।
ਮੈਡਮ, ਅਗਰ ਪੁਲਿਸ ਕੋਈ ਕਾਰਵਾਈ ਨਹੀਂ ਕਰਦੀ, ਫਿਰ ਤੁਹਾਡੀ ਸੁਸਾਇਟੀ ਦੇ ਵੱਲੋਂ ਕੋਈ ਐਕਸ਼ਨ ਜਿਹੜਾ ਜਾਂ ਕੋਈ ਅੱਗੇ ਪ੍ਰਤੀਕਿਰਿਆ ਲਈ ਜਾਏਗੀ?
ਜੀ ਬਿਲਕੁਲ, ਮੈਂ ਤਾਂ ਹਮੇਸ਼ਾ ਤੋਂ ਸਾਡੀ ਸੁਸਾਇਟੀ ਔਰਤਾਂ ਲੜਕੀਆਂ ਦੇ ਲਈ ਹਮੇਸ਼ਾ ਖੜ੍ਹੀ ਹੈ ਸੀ। ਜੇਕਰ ਇਸ ਲੜਕੀ ਨੂੰ ਅਗਰ ਇਨਸਾਫ ਨਹੀਂ ਮਿਲਿਆ, ਲੜਕੀ ਵਾਪਿਸ ਨਹੀਂ ਆਈ, ਜਾਂ ਜਿਹੜੇ ਲੜਕੀ ਨੂੰ ਲੈ ਕੇ ਗਏ ਆ ਉਹਨਾਂ 'ਤੇ ਕਾਰਵਾਈ ਨਾ ਹੋਈ ਗਈ, ਤਾਂ ਅਸੀਂ ਧਰਨਾ ਦੇਵਾਂਗੇ ਆਪਣੀ ਸੁਸਾਇਟੀ ਵੱਲੋਂ ਔਰ ਸਾਡੀ ਕੋਸ਼ਿਸ਼ ਹੋਏਗੀ ਵੂਮਨ ਕਮਿਸ਼ਨ ਵੂਮਨ ਕਮਿਸ਼ਨ ਕੋਲ ਵੀ ਜਾਈਏ ਔਰ ਇਨਸਾਫ ਸਾਨੂੰ ਚਾਹੀਦਾ ਚਾਹੀਦਾ, ਕਿਉਂਕਿ ਪਿੱਛੇ ਜਿਹੇ ਤੁਸੀਂ ਦੇਖ ਰਹੇ ਹੋ ਕਿੰਨਾ ਕੈਂਡਲ ਮਾਰਚ ਵਗੈਰਾ ਸਭ ਕੁਛ ਹੋ ਰਿਹਾ।
ਕਾਰਵਾਈ ਨਾ ਹੋਈ, ਕਾਰਵਾਈ ਨਾ ਹੋਈ, ਇਨਸਾਫ ਦੀ ਮੰਗ ਕਰੋ।
ਉਹਦਾ ਕੀ ਫਾਇਦਾ ਬਾਅਦ ਵਿੱਚ ਜੇ ਤੁਸੀਂ ਇਸ ਤਰ੍ਹਾਂ ਦਾ ਸਭ ਕੁਛ ਕਰੋ। ਸੋ ਉਹ ਕੁਛ ਗਲਤ ਹੋਣ ਤੋਂ ਪਹਿਲਾਂ ਅਸੀਂ ਇਹੀ ਚਾਹੁੰਦੇ ਹਾਂ ਕਿ ਉਸ ਲੜਕੀ ਨੂੰ ਸੁਰੱਖਿਅਤ ਲਿਆਇਆ ਜਾਏ।
ਠੀਕ ਹੈ।
ਦੀਪ ਕੌਰ ਨੂੰ ਸੋਨੀ ਪੁੱਤਰ ਜਸਬੀਰ ਸਿੰਘ ਵੱਲੋਂ ਘਰੋਂ ਭਜਾ ਕੇ ਲੈ ਜਾਣ ਸੰਬੰਧੀ ਦਰਖਾਸਤ ਮਸੂਲ ਹੋਈ ਸੀਗੀ। ਲੜਕੀ ਦੇ ਬਾਪ ਹਰਦੇਵ ਸਿੰਘ ਦੇ ਬਿਆਨ ਤੇ ਮੁਕੱਦਮਾ ਨੰਬਰ ਇੱਕ ਸੌ ਸਤਾਹਠ ਬਟਾ ਚੌਵੀ ਅੰਡਰ ਸੈਕਸ਼ਨ ਇੱਕ ਸੌ ਸੈਂਤੀ ਦੋ ਸਤਾਸੀ ਇਕਾਹਠ ਦੋ ਦਰਜ ਰਜਿਸਟਰ ਕੀਤਾ ਗਿਆ। ਤਫਤੀਸ਼ ਜਾਰੀ ਆ, ਛਾਪੇਮਾਰੀ ਕੀਤੀ ਜਾ ਰਹੀ ਆ। ਜੋ ਸੋਨੀ ਇਸ ਤੋਂ ਪਹਿਲਾਂ ਪੰਜੂਰਾ, ਪੰਜੂਰਾ ਤੋਂ ਪਹਿਲਾਂ ਨੱਥੂਪੁਰ ਥਾਣਾ ਹਰੀਕੇ ਤੇ ਹਰੀਕੇ ਰਹਿਣਾ ਤਸਦੀਕ ਹੋਇਆ, ਜਿਸ ਦੇ ਖਿਲਾਫ ਹਿਊਮਨ ਤੇ ਟੈਕਨੀਕਲ ਸੋਰਸ ਲਾਏ ਗਏ ਆ। ਇਹਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇਗਾ।